ਲਓ ਵੀ ਮਿੱਤਰੋ, ਅੱਜ ਬਣਾਉਣ ਲੱਗੇ ਆ ਡਾਈ ਤੇ ਕਬੂਤਰਾਂ ਦੇ ਲਾਉਣੀ ਆ। ਚਿੱਟੇ ਬੈਠੇ ਸਾਰੇ ਤੇ ਆਜੋ ਦਿਖਾਉਣੇ ਆ ਕਿਵੇਂ ਬਣਦੀ ਬਈ। ਆ ਜੀ ਪੱਥਰ ਡਾਈ, ਇਹ 15 ਕਬੂਤਰਾਂ ਦੇ ਲੱਗ ਜੂਗੀ ਆ ਪੱਥਰ ਡਾਈ ਜੀ। ਇਹਨੂੰ ਪਹਿਲਾਂ ਆਪਾਂ ਰਗੜਦੇ ਆ ਚੰਗੀ ਤਰ੍ਹਾਂ। ਪੀਸ ਲਓ ਜੀ। ਜਮਾਂ ਇਹਨੂੰ ਬਰੀਕ ਕਰ ਲਓ ਜੀ।
ਕਿੰਨਾ ਕਬੂਤਰਾਂ ਦੇ ਕਰਨ ਲੱਗਾ?
ਹਾਂਜੀ।
ਕਿੰਨਾ ਕੁ ਦੇ ਬਣਾਉਣ ਲੱਗਾ?
ਇਹ 15-20 ਲੱਗ ਜਾਣੀ ਹੈ ਜੀ। ਘੰਡ ਕਰਾਂਗੇ ਜੀ ਸਾਰਿਆਂ ਦੀ, ਘੰਡ ਟੂਸੇ।
ਜਿਹੜੇ ਆਪਣੇ ਜਾਨਵਰ ਬਾਹਲੇ ਬੰਦ ਜਾਂਦੇ ਆ, ਉਹਨਾਂ ਦੀਆਂ ਬਹੁਤ ਵੱਡੀਆਂ ਵੱਡੀਆਂ ਬਗਲਾਂ ਹੀ ਕਰਦੇ।
ਹਾਂ। ਹਾਂਜੀ ਹਾਂਜੀ, ਇਦਾਂ ਹੀ ਕਰਾਂਗੇ।
ਹਾਂ, ਉਹਨਾਂ ਦੇ ਜਿਵੇਂ ਉਹ ਬੰਦ ਨਹੀਂ ਜਾਂਦੇ ਜਿਹੜੇ ਜਾਨਵਰ, ਉਹਨਾਂ ਦੇ ਇੱਕ ਇੱਕ ਪੱਲਾ ਹੀ ਕਰਾਂਗੇ।
ਹਾਂਜੀ, ਹਾਂ, ਕਾਲਾ ਪੱਲਾ, ਲਾਲ ਕਟੂਸਾ ਕਰ ਦਿਆਂਗੇ।
ਪੱਲਾ ਤਾਂ ਫੇਰ ਹੀ ਪਤਾ ਰਹਿਣਾ, ਜਿਹੜੇ ਘਰੇ ਨਹੀਂ ਇੰਨਾ ਇੰਨਾ ਟਾਈਮ ਦੇਖਦੇ ਤਾਂ ਬਾਹਰ ਕੀ ਕਰਨਗੇ।
ਉਹੀ ਤਾਂ ਹੈ, ਮਾੜੇ ਮਾੜੇ ਦੀਂਹਦੇ ਆ, ਮੁੜ ਕੇ ਰੰਗ ਦੀਂਹਦਾ ਨਹੀਂ, ਚਿੱਟੇ ਲੱਗਦੇ ਆ ਸਾਰੇ, ਉੱਪਰ ਚਿੱਟੇ ਹੀ ਫਿਰਦੇ ਆ।
ਇੱਟ ਪਾਉਣ ਲੱਗਾ ਹੁਣ।
ਹਾਂਜੀ।
ਆ ਕੀ?
ਇੱਕ ਤਾਂ ਹੈਗਾ ਆਪਣਾ ਹਾਈਡਰੋਜਨ, ਇੱਕ ਹੈ ਥਿਨਰ ਤੇ ਇੱਕ ਸ਼ੈਂਪੂ ਤੇ ਇੱਕ ਡਾਈ।
ਦੱਸ ਦੇ ਬਈ।
ਇਹ ਚਾਰ ਚੀਜ਼ਾਂ ਨਾਲ ਬਣਦੀ ਹੈ ਜੀ।
ਚੱਲ।
ਲਓ ਜੀ।
ਆ ਹਾਈਡਰੋਜਨ ਪਾਤਾ।
ਆਹ ਹਾਈਡਰੋਜਨ ਹੈ ਜੀ।
ਛੱਡ ਦੇ ਇਹਨੂੰ, ਬਾਅਦ ਚ ਘੋਲਣੀ ਹਜੇ।
ਇੱਕ ਮਿੰਟ ਜੀ, ਰੇਤੇ 'ਚ ਤਰਦੀ ਹੈ ਤੇ ਵਿੱਚ ਤਾਂ ਡੁਬਾਈਏ। ਲਓ ਜੀ।
ਆ ਕੀ ਆ ਹੁਣ?
ਇਹ ਪਾਉਣ ਲੱਗਾ ਜੀ ਮੈਂ ਸ਼ੈਂਪੂ।
ਬਾਕੀ ਸੱਜਣੋ, ਇਹ ਅਸੀਂ ਤਾਂ ਕਲੀਨਿਕ ਪਲੱਸ ਪਾਉਣ ਲੱਗੇ ਆ, ਸ਼ੈਂਪੂ ਜਿਹੜਾ ਮਰਜ਼ੀ ਪਾ ਸਕਦੇ ਆ, ਕੋਈ ਇਹੋ ਜਿਹੀ ਗੱਲ ਨਹੀਂ ਹੁੰਦੀ, ਠੀਕ ਆ।
ਸ਼ੈਂਪੂ ਜਿਹੜਾ ਮਰਜ਼ੀ।
ਹਾਂ, ਵੀ ਪਾਣਾ ਥੋੜਾ, ਜ਼ਿਆਦਾ ਨਹੀਂ, ਬਸ। ਠੀਕ ਆ ਜੀ।
ਇਹ ਪੈ ਗਿਆ ਜੀ ਆਪਣਾ ਸ਼ੈਂਪੂ।
ਠੀਕ ਆ ਸੱਜਣੋ।
ਮਾੜਾ ਜਿਹਾ ਫੇਰ ਇਹਨੂੰ ਹਿਲਾ ਲਿਆ।
ਬਾਕੀ ਲਾਉਣ ਤੋਂ ਪਹਿਲਾਂ ਸੱਜਣੋ, ਕਬੂਤਰ ਦੇ ਜਿਵੇਂ ਫਰ ਪਏ ਹੁੰਦੇ ਆ, ਉੱਤੇ ਟਰਾਈ ਜ਼ਰੂਰ ਕਰਿਓ, ਸਿੱਧਾ ਨਾ ਲਾ ਲਿਓ।
ਮਾੜਾ ਜਿਹਾ ਦੇਖ ਚੈੱਕ ਕਰ ਲਿਓ, ਕੋਈ ਖੰਭ ਡਿੱਗਿਆ ਉਹ 'ਤੇ ਲਾ ਕੇ, ਜਾਂ ਕਿੰਨੀ ਕੁ ਤੇਜ਼ ਆ ਜਾਂ ਕਿੰਨੀ ਕੁ ਕੀ ਹੈ, ਦੇਖ ਲਓ ਮਾੜਾ ਜਿਹਾ, ਪਤਾ ਲੱਗ ਜਾਂਦਾ।
ਅਣਜਾਣ ਬੰਦਾ ਹੈ, ਬਾਈ ਬਣ ਕੇ ਪਹਿਲਾਂ ਟੌਰੀ ਟੂਰੀ ਤੇ ਲਾ ਲਵੇ, ਘੰਡ ਲਾ ਲਵੇ ਇੱਥੋਂ।
ਹਾਂ, ਕੰਨੀ ਤੇ ਨਾ ਲਾਵੇ, ਸਾਈਡ ਤੇ, ਟੂਸਿਆਂ ਤੇ ਕਦੇ ਪਹਿਲਾਂ ਨਾ ਲਾਵੇ।
ਹਾਂ ਠੀਕ ਆ। ਲਓ ਜੀ,
ਆ ਪੈ ਗਿਆ ਜੀ ਆਪਣਾ ਥਿਨਰ।
ਲਓ ਜੀ ਸੱਜਣੋ, ਆਹ ਥਿਨਰ ਹੁਣ ਲਾਤਾ ਹੈ।
ਚਾਰ ਦੀਆਂ ਚਾਰ ਚੀਜ਼ਾਂ ਪੈ ਗਈਆਂ।
ਅੱਛਾ
ਚਾਰ ਦੀਆਂ ਚਾਰੇ ਚੀਜ਼ਾਂ ਪਾਤੀਆਂ ਆਪਾਂ, ਠੀਕ ਹੈ ਜੀ। ਹੁਣ ਇਹਨੂੰ 5-7 ਮਿੰਟ ਪਈ ਰਹਿਣ ਦਿਓ, 5-7 ਮਿੰਟ ਇਹਨੂੰ ਮਾੜੀ ਜਿਹੀ ਭਿੱਜ ਲੈਣ ਦਿਓ, ਠੀਕ ਹੈ।
ਲੈ ਵੀ ਸੱਜਣੋ, ਆਹ ਆਪਾਂ ਡਾਈ ਤਿਆਰ ਕਰ ਲਈ ਆ। ਆਹ ਦੇਖ ਲਓ ਪੰਖ ਇੱਥੇ ਚੈੱਕ ਕਰ ਲਿਆ ਪਹਿਲਾਂ, ਹੁਣ ਆਪਾਂ ਲਾਉਂਦੇ ਆ। ਲਿਆ ਬਈ ਛੋਟਿਆ, ਇੱਥੇ ਰੱਖ ਲਾ।
ਲਓ, ਇਹ ਤਾਂ
ਆ ਪਹਿਲਾਂ ਦਾ ਰੰਗ ਲੱਗਾ ਹੋਇਆ।
ਪਹਿਲਾਂ ਸੀ ਇਹ
ਇਹ ਪਹਿਲਾਂ ਸੀਗਾ, ਇਹ ਸਹੀ ਨਹੀਂ ਸੀਗਾ ਰੰਗ,
ਤਾਂ ਕਰਕੇ ਉੱਤੇ ਚੜਾਉਣੇ ਆ।
ਹੁਣ ਤਾਂ ਲਾਤਾ ਇਹ। ਬਾਕੀ ਜਦੋਂ ਆਹ ਲੱਗ ਗਿਆ ਫਿਰ ਵੀ ਆਪਾਂ ਚੈੱਕ ਕਰਾਵਾਂਗੇ ਤੈਨੂੰ।
ਸਾਰਿਆਂ ਦੇ ਚੈੱਕ ਕਰਾਵਾਂਗੇ ਜਦੋਂ ਲੱਗ ਗਿਆ ਵੀ ਇਦਾਂ ਦੀ ਚੜਿਆ ਰੰਗ।
ਲਓ ਜੀ, ਆਹ ਇੱਕ ਨੂੰ ਲਾਤਾ ਹੈ,
ਖੜ ਗਏ, ਖੜ ਗਏ, ਬਣ ਲੱਗ ਗਿਆ ਜੀ।
ਲੱਗ ਗਿਆ ਵੀ, ਕਰੋ ਚੈੱਕ। ਹਾਂ ਹੁਣ ਆਪਾਂ ਚਾਲੂ ਕਰਦੇ ਹਾਂ।
ਆ ਕੀ?
ਹਾਂ ਹਾਂ ਚੱਲਣ ਦੋ।
ਚਲੋ ਚਲਾ ਦਿਓ। ਲਓ ਜੀ, ਆਪਾਂ ਦੂਜੇ ਕਬੂਤਰ ਦੇ ਲਾਉਣ ਲੱਗਿਆ ਘੰਡ ਤੇ, ਤੇ ਦੇਖ ਲਓ ਹੁਣ ਰੂੰ ਨਾਲ ਲਾਵਾਂਗੇ ਜੀ, ਬੁਰਚ ਨਾਲ ਖੰਭ ਪਾੜਦਾ।
ਇਹ ਵੀ ਬਾਈ ਨੇ ਕਿਹਾ ਜੀ।
ਹਾਂ ਬਾਈ ਕਹਿੰਦਾ ਯਾਰ ਫੰਗ ਪਾੜਦਾ ਇਹ ਬੁਰਚ ਤੇ, ਮੈਂ ਬੁਰਚ ਨਾਲ ਲਾ ਲੈਂਦੇ
ਬਾਕੀ ਹਰ ਆਪਦਾ ਆਪਦਾ ਬੰਦੇ ਦਾ ਤਜਰਬਾ ਹੁੰਦਾ ਨਾ।
ਹਾਂ। ਇਹ ਤਾਂ ਹੈ ਬਾਈ,
ਆਪਣਾ ਤਜਰਬਾ ਹੈਗਾ ਰੂੰ ਨਾਲ,
ਰੂੰ ਨਾਲ ਸਹੀ ਹੈ।
ਕਿਉਂ ਰੂੰ ਐ ਆਰਾਮ ਨਾਲ ਫਿਰੀ ਜਾਵੇ। ਹੁਣ ਆਪਾਂ ਪੁੱਠਾ ਕਰਕੇ ਲਾਈ ਜਾਂਦੇ ਆ ਵੀ ਇਹਨੂੰ ਵੀ ਪਾਟੇ ਨਾ,
ਕਰਨੇ ਅਸੀਂ ਘੰਡ ਹੀ ਹੈ ਜੀ ਸਾਰਿਆਂ ਦੇ, ਘੰਡ ਟੂਸੇ, ਘੰਡ ਟੂਸੇ, ਪੱਲਾ ਜਿਹੜਾ ਜ਼ਿਆਦਾ ਉੱਚਾ ਉੱਡਦਾ ਉਹਦਾ ਪੱਲਾ।
ਇਹਦਾ ਪੱਲਾ ਕਰਾਂਗੇ। ਜੈ ਜੈ ਜੀ।
ਇਹ ਲੱਗੂ ਜੀ ਐ ਆਰਾਮ ਨਾਲ, ਇਹ ਕਾਹਲ ਨਾਲ ਨਹੀਂ ਡਾਈ ਲੱਗਦੀ।
ਜਿਹੜਾ ਕਾਹਲ ਕਰੂਗਾ ਖਰਾਬ ਹੋ ਜੂਗਾ।
ਉਹ ਖਰਾਬ ਹੋਊਗਾ ਕੰਮ, ਸਾਰੇ ਲਿਬੜ ਜਾਣੇ ਉਹਨਾਂ ਦੇ।
ਲੈ ਵੀ ਇੱਥੋਂ ਵਿੱਚ ਹੱਥ ਲਾ ਲਾ। ਆਹ ਤੂੰ ਆਏ ਦੇ ਬਗਲਾਂ 'ਚ ਹੱਥ ਲਾ।
ਬਗਲਾ ਦਿੱਤਾ ਐਂ ਤਾਂ ਮੈਂ ਕਿਹਾ ਬਗਲਾ ਦਸਤਾਨੇ ਸੁੱਟੇ ਵਾਲੀ ਗੱਲ ਸਹੀ ਆ, ਮੇਰੇ ਹੱਥਾਂ ਤੇ ਲੱਗ ਜਾਂਦੀ, ਹੋਰ ਕਿਤੇ ਲੱਗ ਜੂਗੀ।
ਇੱਕ ਸੇਕ ਆ ਜਿਹੜਾ ਬਾਈ ਡਰਿੱਲ ਨਾਲ ਮੱਠਾ ਮੱਠਾ ਤਾਂ ਦੂਰ ਕਰਕੇ,
ਇਹ ਮਾਰਨਾ ਮੱਠਾ ਮੱਠਾ, ਕਿਤੇ ਇਦਾਂ ਨਾ ਕਿਤੇ ਪੋਟਿਆਂ 'ਚ ਮਰਨ ਵਾਲਾ ਕਰ ਦੇਣਗੇ।
ਇਹ ਪਿਆਰ ਦਾ ਕੰਮ ਆ ਬਾਈ।
ਧੀਰੇ ਧੀਰੇ।
ਦੇਖੋ ਬਾਈ ਡਾਈ ਹੈ ਨਾ ਫਨੀਅਰ ਵਰਗੀ, ਇਹ ਕਾਲੀ। ਇਹ ਐ ਆ ਜਿਵੇਂ ਸਾਊਥ ਅਫਰੀਕਾ ਵਾਲੇ ਨਹੀਂ ਹੁੰਦੇ, ਕੱਲੇ ਦੰਦ ਹੀ ਵਿਖਦੇ ਹੁੰਦੇ ਉਹਨਾਂ ਦੇ।
ਹਾਂਜੀ ਹਾਂਜੀ, ਹਾਂ ਸਹੀ ਹੈ, ਸਹੀ ਹੈ, ਸਹੀ ਹੈ।
ਇਹਦੀ ਇਸ ਟਾਈਮ ਤਾਂ ਉੱਤੇ ਚੁੰਝ ਜਿਹੀ ਦਿਖਣ ਡਈ ਕੱਲੀ।
ਹਾਂ, ਸਹੀ ਹੈ।
ਆ ਕਿਵੇਂ ਆ ਡਾਈ ਵੀ ਸਹੀ ਆ।
ਡਾਈ ਵੀ ਸਹੀ ਹੈ ਜੀ, ਇੱਕ ਨੰਬਰ।
ਇਹ ਡਾਈ ਬਾਈ ਜਾ ਕੇ ਲਿਆਂਦੀ ਕੱਲ ਸਪੈਸ਼ਲ ਲਾਲ ਬਾਈ ਤੋਂ, ਚੀਮਾ ਤੇ ਅਮਨਾ ਇਹ ਦੋਵੇਂ ਲੈ ਕੇ ਆਏ ਆ। ਕਹਿੰਦੇ ਬਾਈ ਡਾਈ ਲਾਉਣੀ ਆ ਕਬੂਤਰਾਂ ਦੇ। ਅਮਨੇ ਨੂੰ ਬਾਹਲਾ ਸ਼ੌਂਕ ਆ ਡਾਈ ਦਾ।
ਸਾਡੇ ਕੋਲ ਡਾਈ ਤਾਂ ਸੀਗੀ, ਉਹ ਖਰਾਬ ਸੀ, ਪੈਸੇ ਲਾਏ ਨਹੀਂ।
ਕਿਉਂ ਡਾਈ ਸਾਡੇ ਤਾਂ ਨਹੀਂ ਮਿਲਦੀ ਹਜੇ, ਸਾਡੇ ਵਾਲ ਚਿੱਟੇ ਨਹੀਂ ਆਏ। ਜੇ ਸਾਡੇ ਵਾਲ ਚਿੱਟੇ ਆਉਣ ਲੱਗ ਗਏ ਫੇਰ ਘਰੇ ਹਨਾ।
ਹਾਂ, ਮੇਰੇ ਤਾਂ ਚਿੱਟੇ ਆ, ਪਰ ਮੈਂ ਤਾਂ ਉਹੀ ਲਾਉਣੀ ਜਿਹੜੀ ਆਪਦੇ ਲਾਉਣਾ ਵੀ ਕਬੂਤਰਾਂ ਦੀ।
ਅੱਛਾ ਇਹੀ ਮੈਂ ਲਾ ਲੈਂਦਾ ਫਿਰ ਕਬੂਤਰਾਂ ਵਾਲੀ ਬਾਈ, ਵੱਧ ਜਾਂਦੀ ਜਿਹੜੀ ਉਹ ਲਾ ਲੈਣਾ ਪਹਿਲਾਂ ਕਬੂਤਰਾਂ ਲਾਉਣਾ ਕਾਬ ਦੇ।
ਹਾਂਜੀ, ਇਹ ਕੀ ਜਾਂਦੀ ਹੈ? ਇਹ ਇਹ ਬੰਦਿਆਂ ਵਾਲੀ ਡਾਈ, ਇਹ ਕਬੂਤਰਾਂ ਵਾਲੀ ਥੋੜ੍ਹਾ ਲਾਉਣ ਲੱਗ ਗਈ ਕਬੂਤਰਾਂ ਦੀ।
ਅੱਛਾ ਹੈ ਬੰਦੇ ਵਾਲੀ ਆ।
ਹਾਂ, ਬੰਦਿਆਂ ਵਾਲੀ ਇਹ ਪੱਥਰ ਡਾਈ ਹੈ ਜੀ।
ਇਹ ਪੱਥਰ ਡਾਈ ਹੁੰਦੀ ਆ, ਕਿਹੜੀ ਹੁੰਦੀ ਆ? ਠੀਕ ਆ, ਪੱਥਰ ਡਾਈ ਹੁੰਦੀ ਆ। ਠੀਕ ਆ। ਲੈ ਬਾਈ
ਇਹ ਸਭ ਤੋਂ ਪਹਿਲਾਂ ਮੈਂ ਇਹੀ ਲਾਉਣ ਲੱਗਿਆ ਮੇਰੇ ਜਿਹੜੇ ਤੇ
ਇਹਨੂੰ ਉੱਚ ਛੱਡ ਦੇ, ਕੱਲੇ ਚ ਕੱਲੇ ਛੱਡੇ ਕਬੂਤਰ, ਕੱਲੇ ਛੱਡ ਦੇ, ਜਿਹੜੇ ਮਰਜ਼ੀ ਛੱਡ ਦੇ, ਉਹ ਪਰਲੇ ਛੱਡ ਦੇ, ਉਹ ਕਬੂਤਰੀ ਫੜ ਲਾ। ਇਹ ਕਬੂਤਰੀ ਉੱਚੀ ਉੱਡਦੀ ਆ, ਕੀ ਕਰਦੀ ਆ ਇਹ?
ਇਹ ਆਉਣੇ ਆਈ ਮਾੜਾ ਜਿਹਾ ਫੜੀ
ਛੱਡ ਦੇ ਵਿੱਚ, ਛੱਡ ਦੇ, ਛੱਡ ਦੇ ਯਾਰ।
ਉਹ ਲਿਬੜੂਗਾ ਬਾਈ, ਮੈਂ ਉਹਨੂੰ ਫੜੂੰਗਾ ਜਦੋਂ ਇਹ ਵੱਜਣੇ।
ਲੈ ਵੀ ਸੱਜਣੋ, ਆਹ ਕਬੂਤਰੀ ਆ ਜਿਹੜੀ ਸ਼ੌਂਕ ਕਰਾਉਂਦੇ, ਕਬੂਤਰੀ ਆ ਨਾ ਆਪਣੀ ਇਹ ਕਬੂਤਰ ਆ ਇਹ ਬਾਈ, ਵਕੀਲ ਵਾਲੇ ਕਬੂਤਰਾਂ ਦਾ ਬਾਈ।
ਉਹਨੇ ਛੋਟਾ ਜਿਹਾ ਕਬੂਤਰ ਆ ਜੀ। ਹਾਂਜੀ, ਪਹਿਲੇ ਦਿਨ ਉੱਡਿਆ ਬਾਈ, 5 ਘੰਟੇ ਉੱਡਿਆ ਥੱਲੇ, ਐ ਮਰਨ ਮਾਰ ਵੱਢ ਲੈਣੇ ਨਾਲ ਸਾਨੂੰ ਵੀ ਮਾਰਿਆ ਉਦਣ।
ਚੈੱਕ ਕਰੋ, ਬਹੁਤ ਚੰਗਾ ਕਬੂਤਰ ਆ ਬਾਈ, ਬਾਬਾ ਮਿਹਰ ਕਰੇ।
ਇਹਦਾ ਟੂਸਾ ਕਰ ਲੈ ਬਾਈ।
ਕਾਲੇ?
ਦੋਵੇਂ ਟੂਸੇ ਕਾਲੇ।
ਉੱਚੀ ਜਾਂਦਾ।
ਉੱਚਾ ਉੱਡਦਾ ਜਾਂਦਾ।
ਰੂੰ ਲਿਆਂਦਾ ਬਈ?
ਰੂੰ ਲਿਆਂਦਾ ਜੀ।
ਮੈਨੂੰ ਲਿਫਾਫਾ ਲਓ ਫਿਰ।
ਲਿਫਾਫਾ ਤੇ ਗਲਵਜ਼ ਲੈ ਲੈਂਦੇ ਆਪਾਂ।
ਬਾਈ ਪਏ ਆ।
ਗਲਵਜ਼ ਹੈਗਾ? ਲੈ ਦੇ ਪੁੱਤ।
ਚਾਹ ਪੀ ਲਓ ਪਹਿਲਾਂ।
ਕੋਈ ਨਹੀਂ, ਕੋਈ ਨਹੀਂ, ਜਿਹੜੇ ਹੈਗੇ ਆ ਬਈ। ਬਾਕੀ
ਆ ਗਲਵਜ਼ ਇਸ ਤੋਂ ਹੱਥਾਂ ਦੇ ਉਹਨੇ ਨਹੀਂ।
ਮੈਨੂੰ ਗਲਵਜ਼ ਦੇ ਦੇ। ਖੰਭ ਆ ਜਾ, ਗਿਣ ਖੰਭ। ਇੰਨੇ ਕਰ ਦਈਏ?
ਨਹੀਂ, ਨਹੀਂ, ਨਹੀਂ।
ਆ ਦੇਖ, ਆ ਫਰ ਪਾੜਦਾ ਤਾਂ ਨਹੀਂ ਨਾ ਹੁਣ? ਐਸ ਕਰਕੇ ਕਹਿੰਦਾ ਸੀ ਮੈਂ, ਮਾੜਾ ਜਿਹਾ ਪੱਲਾ ਆ ਫਰ ਖੋਲ੍ਹੀਂ। ਡਾਈ ਜ਼ਰੂਰ ਜ਼ਿਆਦਾ ਲੱਗਦੀ ਆ। ਹੈਂ?
ਜ਼ਿਆਦਾ ਲੱਗੂਗੀ।
ਪਰ ਇਹ ਆ, ਇਹਦੇ ਨਾਲ ਕੋਈ ਦਿੱਕਤ ਨਹੀਂ ਹੁੰਦੀ।
ਖੰਭ ਨਹੀਂ ਪਾੜਦੇ।
ਹਾਂ। ਲੈ, ਆ ਮਾੜਾ ਮੂਧਾ ਕਰੀਂ। ਦੂਜਾ ਬੰਨਾ ਧਿਆਨ ਨਾਲ, ਉਧਰ ਨਾ ਜੋੜ ਦੀਂ।
ਇੱਧਰ ਤਾਂ ਆਪ ਹੀ ਆਜੂ ਬਈ, ਇਹਦੇ ਨਾਲ ਨੱਪੀ ਇਹਦੇ ਨਾਲ ਰੂੰ ਨਾਲ।
ਨੱਪੀ ਕੀ ਆਵੇ ਹੈ, ਦੱਸਦੀ ਆ। ਲੈ ਵੀ, ਆ ਸਕਾ ਲਓ ਇੱਕ ਨੂੰ। ਪਹਿਲਾਂ ਇੱਕ ਸਕਾ ਲਈਏ।
ਹਾਂ।
ਆਹ ਵੇਖੋ ਸੱਜਣੋ, ਆਹ ਕਬੂਤਰ ਆਪਾਂ ਜਿਹੜਾ ਹੁਣੀ ਹਜੇ 10 ਮਿੰਟ ਪਹਿਲਾਂ ਲਾਇਆ ਰੰਗ ਇਹਦੇ। ਕਬੂਤਰ ਦੇਖੋ, ਦੱਸਦਾ ਨਾ ਕਬੂਤਰ ਹੈਗਾ। ਤੇ ਇਹ ਆਪਾਂ ਨੂੰ ਜਿਹੜਾ ਇਹ ਵੱਡਾ ਕਬੂਤਰ ਆ ਨਾ, ਇਹ ਬਾਈ ਵਿਸਕੀ ਦੇ ਘਰੋਂ ਆਇਆ ਹੋਇਆ, ਠੀਕ ਆ ਜੀ। ਤੇ ਪੁੱਲੀ ਵਾਲੇ ਕਬੂਤਰਾਂ ਚੋਂ ਬਾਈ ਨੇ ਆਪਾਂ ਨੂੰ ਦਿੱਤਾ ਹੋਇਆ। ਤੇ ਆਪਾਂ ਨੂੰ ਦਿੱਤਾ ਸੀ ਉਡਾਉਣ ਵਾਸਤੇ ਹੀ, ਤਾਂ ਆਪਾਂ ਉਡਾਵਾਂਗੇ ਵੀਰ, ਪਿਛਲੀ ਵਾਰੀ ਉਡਾਇਆ ਸੀਗਾ।
ਲਾ ਕੇ ਘੰਡ ਕਰਦੇ ਨਾਲ ਹੁਣ ਆਪਾਂ।
ਇੱਧਰਲੇ ਬੰਨੇ ਪੁੱਤ ਬਣਾ ਲਾ, ਇੱਧਰੋਂ ਆ ਜਾ।
ਘੰਡ ਕਾਲਾ ਟੂਸਾ ਕਾਲਾ।
ਤੇ ਟੂਸਾ। ਹੁਣ ਆਹ ਵੇਖ ਲਓ ਸੱਜਣੋ, ਪਤਾ ਲੱਗਦਾ ਆ ਡਾਈ ਲਾਈ ਜਾਂਦੇ ਆ, ਵੇਖੋ। ਐਸ ਕਰਕੇ ਕਹਿੰਦਾ ਸੀ ਮੈਂ।
ਲੱਗਦੀ ਵੀ ਜਮਾਂ।
ਹੈਂ?
ਜਮਾਂ। ਮੈਂ ਕਿਹਾ ਉੱਤੇ ਉੱਤੇ ਘਸ ਕੇ ਐਂ ਜਾਂਦੇ ਨੇ, ਵਿੱਚ ਵੜਦੇ ਨੇ ਖੰਭਾਂ ਦੇ। ਐ ਨਹੀਂ ਵੀ ਵਿੱਚ ਨਾ ਵੜੂ ਖੰਭਾਂ ਦੇ।
ਇਹਦੇ ਨਾਲ ਵਧੀਆ ਲੱਗ ਜਾਂਦੀ ਹੈ ਯਾਰ। ਨਾਲੇ ਇੱਕ ਪੰਖ ਨਹੀਂ ਪਾੜਦਾ, ਇੱਕ ਆਰਾਮ ਨਾਲ ਵਿੱਚ ਨਿਚੜਦੀ ਹੈ।
ਸਹੀ ਹੈ, ਸਹੀ ਹੈ। ਬੁਰਸ਼ ਤਾਂ ਖੰਭ ਪਾੜਦਾ ਏ, ਖੰਭ ਪਾੜ ਕੇ ਉਹਨੇ ਵਿੱਚ ਵੜਨੀ ਹੈ।
ਹਾਂ।
ਇਹ ਐਂ ਲੱਗੀ ਜਾਂਦਾ।
ਖੰਭ ਪਾੜਨ ਲਈ ਬੁਰਸ਼ ਨਹੀਂ।
ਬੁਰਸ਼ ਨਾ ਲਾਇਓ ਵੀਰ ਬਣ ਕੇ, ਅਣਜਾਣ ਬੰਦਾ ਤਾਂ ਖਾਸ ਕਰ। ਖਿਲਾੜੀ ਆ ਜਿਹੜੇ ਵੀਰ, ਉਹ ਉਹਨਾਂ ਦਾ ਐਕਸਪੀਰੀਅੰਸ ਬਹੁਤ ਸਾਲਾਂ ਦਾ ਏ, ਜਿਹੜੇ ਜਿਨ੍ਹਾਂ ਨੂੰ ਪਤਾ ਏ। ਅਣਜਾਣ ਬਿਲਕੁਲ ਬਾਈ, ਬਿਲਕੁਲ।
ਖਿਡਾਰੀ ਬੰਦੇ ਨੂੰ ਤਾਂ ਪਤਾ ਹੈ ਵੀ ਕਿਵੇਂ ਲੱਗਦੀ ਆ।
ਕੱਲ੍ਹ ਨੂੰ ਕੋਈ ਵੀਰ ਕਮੈਂਟ ਕਰਕੇ ਕਵੇ ਵੀ ਨਹੀਂ।
ਸਾਡੀ ਦਾ ਐਂ ਹੋ ਗਿਆ, ਤੁਹਾਡਾ ਐਂ ਹੋ ਗਿਆ, ਆਪਦਾ ਦੇਖ ਕੇ ਬਈ।
ਹਾਂ ਯਾਰ, ਆਪਾਂ ਤਾਂ ਰੂੰ ਨਾਲ ਲਾਉਂਦੇ ਆ, ਤੁਹਾਡੇ ਸਾਹਮਣੇ ਆ ਵੇਖ ਲਓ, ਲਾਈ ਜਾਂਦੇ ਆ। ਮੈਂ ਤਜਰਬਾ ਕਰਦਾ ਸੀ ਆਪ ਵੀ, ਪਰ ਨਹੀਂ, ਕਿਉਂ ਆਪਾਂ ਪਿਛਲੀ ਵਾਰੀ ਵੀ ਲਾਇਆ ਬੁਰਸ਼ ਨਾਲ ਹੀ। ਨਹੀਂ ਆਪਾਂ ਲਾਉਂਦੇ, ਆਪਾਂ ਬੁਰਸ਼ ਛੱਡਤਾ ਸੀਗਾ।
ਸਹੀ ਹੈ ਬਈ, ਸਹੀ ਹੈ।
ਲਓ ਜੀ, ਦੇਖੋ ਪੂਰਾ।
ਹਾਂ ਹੋ ਗਿਆ ਹਾਂ, ਜਮਾਂ ਸਹੀ ਹੈ।
ਲੈ।
ਛੱਡ ਦੋ, ਪਤਾ ਹੀ ਨਹੀਂ ਬੰਨਾ। ਆਜੋ ਮਾੜਾ ਜਿਹਾ ਚਲਾਓ ਉਹਨੂੰ।
ਆ ਗਿਆ ਜੀ। ਡਰਿੱਲ ਜਿਹੜੀ ਮਰਜ਼ੀ ਕੰਪਨੀ ਦੀ ਲੈ ਸਕਦੇ ਆ, ਇਹ ਜ਼ਰੂਰੀ ਨਹੀਂ ਵੀ ਅਸੀਂ ਆਹ ਕੰਪਨੀ ਦੀ ਲਈ ਆ। ਕਿਉਂ ਪਾ?
ਹਾਂ, ਸਹੀ ਹੈ, ਸਹੀ ਹੈ।
ਕੱਲ੍ਹ ਨੂੰ ਸਾਨੂੰ ਕੋਈ ਕਹੇ ਵੀ ਡਰਿੱਲ ਕਿਹੜੀ ਕੰਪਨੀ ਦੀ ਆ।
ਆਹ ਡਰਿੱਲਾ ਸਹੀ ਹੈ ਯਾਰ, ਡਰਿੱਲ ਆਪਦੀ ਮਰਜ਼ੀ ਨਾਲ ਲੈ ਲਓ, ਜਿਹੜੀ ਮਰਜ਼ੀ, ਭਾਵੇਂ ਨਾਈ ਤੋਂ ਲੈ ਲਓ ਤੇ ਭਾਵੇਂ ਕਿਸੇ ਹੋਰ ਤੋਂ ਲੈ ਲਓ, ਨਵੀਂ ਲੈ ਲਓ।
ਹਾਂ
ਪਰ ਅਸੀਂ ਤਾਂ ਕਬੂਤਰਾਂ ਲਈ ਲਿਆਂਦੀ ਆ, ਉਹ ਵੇਲਾ ਮੂਹਰੋਂ ਕਾਲਾ ਕਰ ਛੱਡਿਆ ਜੁਗਾੜ ਅਸੀਂ। ਆਪਣੇ ਆ ਬਿਮਾਰ ਜਿਹਾ ਕਬੂਤਰ ਕੱਢ ਕੇ ਨਾ ਉਹ ਉੱਥੇ ਛੱਡ ਦੇ।
ਜਾਲ ਜੀ। ਜੇ ਪੱਲਾ ਸਾਰਾ ਨਹੀਂ ਕਰਨਾ ਹੋਇਆ ਤਾਂ ਅੱਧੀਆਂ ਅੱਧੀਆਂ ਬਗਲਾਂ ਭਰ ਭਰਨੀਆਂ, ਫੱਟੇ ਜਿਵੇਂ ਮਾਰਦੇ ਆ, ਹੋਰ ਨਹੀਂ, ਸਿੱਧੀਆਂ।
ਹਾਂ, ਹੁਣ ਤੂੰ ਦੱਸ ਕਿਹੜਾ ਰੰਗ ਕਰਨਾ? ਦੋਨੇ ਟੂਸੇ
ਦੋਵੇਂ ਬਗਲਾਂ ਤੋਂ, ਦੋਵੇਂ ਬਗਲਾਂ, ਦੋਵੇਂ ਟੂਸੇ।
ਇਹ ਕਬੂਤਰ ਉੱਚਾ ਜਾਂਦਾ ਕਿ ਨਹੀਂ? ਮਾਂ
ਇਹ ਆਪਾਂ ਉਡਾਏ ਨਹੀਂ ਹੈ, ਹੁਣ ਕੱਢਣੇ ਆ।
ਕੱਢਨੇ ਆ ਜਾ।
ਇਹ ਤੁਹਾਨੂੰ ਪਤਾ ਵੀ ਕਿਹੜੀ ਨਾਲ ਉੱਚੇ ਉੱਡੇ।
ਦਿਖਾ ਕਿਹੜਾ ਇਹ
ਆਹ ਪੀਲੀਆਂ ਅੱਖਾਂ ਦਾ ਆਹ ਰੰਗ ਆ ਜੀ।
ਠੱਲ ਕਿਹੜੀ ਆ? ਠੱਲ ਕਿਹੜੀ ਇਹਦੇ
ਥੱਲੇ ਦੇ ਕੋਈ ਨਹੀਂ।
ਹੈ ਨੀ ਗੀ।
ਹਾਂ, ਆਹ ਰੰਗ ਆ ਇਹਦੇ
ਆ ਲੱਗਿਆ ਹੋਇਆ ਬਗਲਾ।
ਤਾਂ ਹੀ ਤਾਂ ਮੈਂ ਆਖੀ ਜਾਂਦਾ ਜਿਹੜੇ ਉਤਲੇ ਕਬੂਤਰ ਕਹੀ ਜਾਂਦਾ ਨਾ, ਉਡਾ ਕੇ ਤੇ ਕਲਫ ਫੇਰ ਲੱਗ ਗਏ।
ਤਾਂ ਦੇ।
ਹਾਂ, ਕਿਉਂਕਿ ਕਬੂਤਰ ਨੂੰ ਉਡਾਣਿਆ ਕਿਹੜਾ ਪਤਾ ਕਿਹੜਾ ਕਬੂਤਰ ਉੱਚਾ ਉੱਡੇ, ਕਿਹੜਾ ਨੀਵਾਂ ਉੱਡੇ।
ਉਹ ਬਾਈ ਯਾਰ ਘੰਟ ਤਾਂ ਕਰਨੀ ਆਪਾਂ।
ਇਹਦਾ ਕੀ ਕਰਨਾ ਹੁਣ?
ਕੰਡ ਤੇ ਕਰਨੀ ਆ, ਉਹ ਤਾਂ ਪਤਾ ਯਾਰ।
ਇਹ ਟੂਸੇ ਕਰਦੇ ਆਪਣਾ ਮੁੰਡਾ ਆਪਣਾ ਦਾ ਟੂਸੇ ਕਰਦੇ।
ਹੈਂ,
ਦੋਵੇਂ ਬਗਲਾਂ ਵੀ।
ਇੰਨਾ ਕੋ ਨਹੀਂ ਹੋਣਾ,
ਇੰਨਾ ਕੁਛ ਨਹੀਂ ਹੋਣਾ। ਸਾਰੀਆਂ ਦੋਵੇਂ ਬਗਲਾਂ, ਦੋਵੇਂ ਟੂਸੇ।
ਇੰਨਾ ਨਹੀਂ ਹੋਣਾ। ਦੋ ਜਾਂ ਤਾਂ ਦੋ
ਚੱਲ ਦੋਵੇਂ ਟੂਸੇ ਤੇ ਪੂਛ।
ਲੈ, ਕੀ ਕਰਾਉਣਾ ਇਹਦਾ ਦੱਸ ਹੁਣ।
ਟੂਸੇ ਕਰਦੇ
ਆ ਜਾ ਮਨੇ ਉਰੇ ਆ ਜਾ ਯਾਰਾ, ਫੱਟੀ ਫੜਿਆ ਕਰ। ਇਹਦਾ ਤਲਵਾਰਾਂ ਵਾਲੇ ਕਰ ਦਿੰਨੇ ਆ।
ਇਹਦੇ ਕਰਦੇ। ਹਾਂ
ਆਹ ਦੇਖ ਲਓ ਸੱਜਣੋ, ਪਿਆਰ ਨਾਲ ਰੰਗ ਲਾਵੇ। ਕਿਵੇਂ ਆ ਦੱਸ ਬਾਈ?
ਹਾਂ ਹਾਂ, ਸਹੀ ਹੈ ਬਈ।
ਹੈਂ,
ਐਂ ਪਿਆ ਹੌਲੀ ਹੌਲੀ ਲੱਗਦਾ, ਐ ਨਹੀਂ ਲੱਗਦਾ ਇਹ ਵੀ ਕਾਹਲ ਕਰਾਂਗੇ, ਕਲਪ ਨਹੀਂ ਲੱਗਦੀ, ਹੋਰ ਰੰਗ ਲੱਗ ਜਾਂਦਾ ਕਾਹਲੀ ਚ। ਛੇਤੀ ਛੇਤੀ ਪੂੰਝਾ ਵੀ ਕਰਨਾ ਇਹਦਾ ਜੀ।
ਲੈ ਬਈ, ਦੂਜਾ ਬੰਨਾ ਕਰ, ਦੂਜਾ ਬੰਨਾ ਕਰ ਦੇ।
ਆਪਣਾ ਮੁੰਡਾ ਪੂੰਝਾ ਕਰਦਾ।
ਸਹੀ ਆ ਵੇਖ, ਆਹ ਦੇਖ ਲਓ ਸੱਜਣੋ, ਐ ਹੋ ਗਿਆ ਨਾ ਬਰਾਬਰ। ਲੈ ਵੀ ਸੁਕਾ ਲਓ,
ਸੁਕਾਉਣੇ ਇੱਕ ਮਿੰਟ ਮਾੜਾ ਜਿਹਾ ਦੇਖ ਲਈਏ,
ਦੇਖ ਲਾ।
ਅੱਗੇ ਰਹਿ ਗਿਆ ਸੀ ਨਾ ਉਹਦੇ
ਹਮਨੇ ਆਇਆ ਨਾ ਪਰ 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 ਖੋਲ ਦਿਆ ਕਰ ਬਈ ਲਾ ਨਾਲ।
ਪਾੜ ਦਿਆ ਕਰ।
ਠੀਕ ਆ ਬਾਈ,
ਠੀਕ ਹੈ ਜੀ, ਠੀਕ ਹੈ, ਓਕੇ ਜੀ, ਆ ਜਾਓ ਜੀ।
ਚੱਕ ਕਮਾਈ ਨਹੀਂ ਹਮਨੇ।
ਹੋਰ ਚਲਾ ਕੇ ਤੇ ਮੈਂ ਕੋਲੇ ਕਰ ਲਵਾਂ। ਚਲਾ ਹੋਰ ਚਲਾ,
ਫਿਰ ਆ ਤਿੰਨ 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 ਕਰ ਦੇ, ਚਾਰ ਖੰਭ ਕਰ ਦੇ ਜਾਂ ਤਿੰਨ, ਨਹੀਂ ਤਿੰਨ ਕਰ, ਚਾਰ ਜ਼ਿਆਦੇ ਹੋ ਜਾਣੇ,
ਚਾਰ ਕਰਦੇ, ਚਾਰ।
ਤਿੰਨ ਕਰ ਬਾਈ, ਤਿੰਨ।
ਤਿੰਨ ਕੱਢ ਦੇ। ਐ ਪੂਰੀ ਫਿਰ ਝੱਲ ਵੱਜੂਗੀ ਇਹਨਾਂ ਦੀ ਪੱਖੀਆਂ ਦੀ।
ਇਹ ਜਗੂ ਵੀ ਵੱਧ ਕਿਉਂਕਿ ਜ਼ਿਆਦਾ ਹੁੰਦੀ ਹੈ।
ਹੈ ਇੱਕ ਮਿੰਟ ਛੱਡਿਓ ਮੈਂ ਇੱਥੇ ਬਾਈ, ਕਬੂਤਰ ਅੱਗੇ ਕਰੀ ਤੂੰ ਅੱਗੇ। ਹਾਂ ਇਹ ਇਸ ਤਰ੍ਹਾਂ
ਪੱਖਾ ਬਣਾਈਏ। ਖੂਨਣ ਹੈਗਾ ਸੀ ਨਾ ਤੁਹਾਡਾ ਇੱਕ ਨੇ ਪੱਖਾ।
ਹੈਂ। ਹਾਂ
ਪੱਖਾ ਸਾਲਾ ਸੋਹਣਾ ਵੀ ਲੱਗਦਾ ਸੀ ਉੜਦਾ।
ਮੈਂ ਖੜ ਜਾਓ, ਮੈਂ ਚੌੜੇ ਕਰ।
ਲਿਆ ਲਾਗੇ ਲਿਆ ਇਸ ਤਰ੍ਹਾਂ। ਆ ਦੇਖ ਰਹਿ ਗਏ ਸੀ ਨਾ,
ਉਹ ਤਾਂ ਹੀ ਤਾਂ ਚੌੜੇ ਕਰੀ ਕੰਮ। ਇੱਕ ਲਾਲ ਬਗਲੇ ਦੀ ਹੈਗੀ ਏ,
ਜੇ ਲੋੜ ਪਊਗੀ ਤਾਂ ਕਰ ਲਾਂਗੇ। ਲੈ ਦੂਜਾ ਬਣਾ ਕਰੀ ਧਿਆਨ ਨਾਲ।
ਕਰਦਾ ਜੀ।
ਹਮਨੇ ਉਹ ਫੜ ਫੜ ਬਈ, ਉਹ ਪਰਲਾ ਆਹ ਫੜ ਫੜ ਤੂੰ, ਆਹ ਫੜਨਾ ਨਾ ਲੱਗੇ, ਇਹਨੂੰ ਛੱਡ ਦੇ, ਇਹਨੂੰ ਮੈਂ ਆਪੇ ਕਰ ਦੇਣਾ।
ਇੱਕ ਮਿੰਟ ਆਪਣੇ ਮਾੜਾ ਜਿਹਾ ਮੈਂ ਸਿੱਧਾ ਕਰਾਂ ਹੱਥ।
ਲਓ ਵੀ ਸੱਜਣੋ, ਬਸ ਲੈ ਜਾ ਹਮਨੇ।
ਹੋ ਗਿਆ ਜੀ ਕੰਮ।
ਇਹ 'ਚ ਹੱਥ ਰੱਖ ਲਾ ਬਈ, ਐਂ ਫੜ ਕੇ,
ਇੱਕ ਮਿੰਟ, ਇੱਕ ਮਿੰਟ ਮੈਨੂੰ ਕਰ ਲੈਣ ਦੇ ਯਾਰ। ਲਓ ਜੀ, ਚੌਥਾ ਪੰਜਵਾਂ ਕਬੂਤਰ ਹੈ।
ਐਂ ਵੀ ਨਹੀਂ ਪੁੱਤ, ਐਂ ਹੱਥ ਕਰੀਦਾ ਹੁੰਦਾ। ਹਾਂ ਆਹ ਹੱਥ ਪਿੱਛੇ ਕਰ,
ਇਹਦੀ ਘੰਟੀ ਥੋੜੀ ਕਰਿਓ ਬਾਈ, ਇੱਥੇ ਤੱਕ, ਇੱਥੇ ਤੱਕ ਬਾਹਲਾ ਠੀਕ ਹੈ।
ਇਹਦਾ ਮੋਟਾ ਕਰਨਾ ਹੈ ਕੰਡ, ਸਮਝੇ?
ਠੀਕ ਠੀਕ ਜੀ।
ਜਿਵੇਂ ਉਹਦਾ ਤਾਂ ਤੱਕ ਕੀਤਾ, ਇਹਦਾ ਤਾਂ ਤੱਕ ਨਹੀਂ।
ਹਾਂ ਬਸ ਸਹੀ ਹੈ, ਉੱਤੋਂ ਮਾੜੀ ਜਿਹੀ ਘੰਡੀ ਲਾਲ ਹੈਗੀ ਆ।
ਹਾਂ ਆਹ ਦੇਖ ਲਓ ਸੱਜਣੋ, ਮਜ਼ਾਕ ਨਹੀਂ ਮੇਰੇ ਵੀਰਾਂ ਨੂੰ, ਬੜੇ ਪਿਆਰ ਨਾਲ ਚੀਜ਼ ਆ ਲਾਉਣ ਵਾਲੀ ਏ, ਕਾਹਲੀ ਦਾ ਕੋਈ ਫਾਇਦਾ ਨਹੀਂ।
ਪੰਜ ਕਬੂਤਰਾਂ ਦੇ ਲਾਇਆ ਤੇ 40-45 ਮਿੰਟ ਹੋ ਗਏ, ਉਹ ਨਿਕਲ ਜਾਣਾ।
ਆਹ ਦੇਖ ਲਓ ਬਈ, ਐ ਪਿਆਰ ਦੀ ਨਿਸ਼ਾਨੀ ਫੇਰ ਆ।
ਤਾਂ ਬਾਈ ਉਹ ਆਪਣਾ ਮੁੰਡਾ ਕੀ ਆਂਦਾ ਤੇਰਾ?
ਨਿਸ਼ਾਨ।
ਤੂੰ ਆਪ ਐਵੇਂ ਕਹੀ ਜਾਂਦਾ ਵੀ ਉਹ ਆ, ਉਹ ਇੱਟ ਮਾਰ ਕੇ ਭੱਜੂ ਹੁਣ ਆਪਣੇ।
ਨਿਸ਼ਾਨ। ਕਿੰਨਾ?
ਆਪਣੇ।
ਨਾ ਪੁੱਤਰ ਆ ਮੇਰਾ ਨਿਸ਼ਾਨ ਬਈ।
ਲੈ, ਉਹ ਤਾਂ ਤਿਆਰ ਹੋਇਆ ਬੈਠਾ।
ਆਪਣੀ ਇੱਜ਼ਤ ਕਰਦਾ, ਇੱਜ਼ਤ ਕਰਦਾ।
ਕਿੱਥੇ ਚੱਲਿਆ ਅੱਜ?
ਅੱਜ ਇਹ ਚੱਲਿਆ ਮੁੰਡਾ, ਮੇਲਾ ਹੈ ਜੀਵਨ ਨਗਰ।
ਹੈ ਆ, ਠੀਕ ਹੈ, ਉੱਥੇ ਚੱਲਿਆ।
ਹੋਲਾ ਮਹੱਲੇ ਵਾਲਾ, ਹਾਂ।
ਬੈਲਟ ਕੱਸ ਕੇ ਲਾ ਲਈ।
ਬੈਲਟ ਅੱਗੇ ਗਲਤ ਹੋ ਗਿਆ ਜੀ ਕੰਮ ਥੋੜਾ ਜਿਹਾ।
ਉਹ ਵੇਖ ਭੈਣ ਨਾਲ ਕਿਵੇਂ ਬਣਾਈ ਫਿਰਦਾ ਜੋਕਰ।
ਹਾਂ ਹੁਣ।
ਧੁੰਨੀ ਇਹਦੇ ਹੈ ਹੀ ਨਹੀਂ, ਸਾਫ ਹੀ ਕੰਮ ਹੈ ਨਾ।
ਹਾਂ। ਬਾਕੀ ਬਾਬਾ ਮਿਹਰ ਕਰੇ ਸਾਰੇ ਭਰਾ ਮੇਰੇ। ਲਓ ਜੀ, ਲੈ ਜਾ ਵੀ।
ਆਪਾਂ ਤਾਂ ਨੇ ਜੀ ਸਾਰੇ ਜਿੱਤਣਾ।